ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਸੱਜਣੋ, ਚੈਨਲ ਨੂੰ ਮੇਰੇ ਵੀਰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਲੱਗਦੇ ਬੈਲ ਬਟਨ ਨੂੰ ਦਬਾ ਕੇ ਆਲ ਸੈਟ ਕਰਿਓ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਮਿਲੇ। ਧੰਨਵਾਦ ਸਾਰਿਆਂ ਵੀਰਾਂ ਦਾ ਵੀਡੀਓ ਵੇਖਣ ਲਈ, ਐਂਡ ਤੱਕ ਬਣੇ ਰਹੋ। ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਓ। ਅੱਜ ਦੀ ਵਿਜ਼ਿਟ ਪਿੰਡ ਸੁਰ ਸਿੰਘ, ਜ਼ਿਲ੍ਹਾ ਲੱਗਦਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਵੀ ਸੱਜਣੋਂ ਨੂੰ ਤਰਨਤਾਰਨ ਸਾਹਿਬ ਪੈਂਦੀ ਆ। ਬਾਈ ਮੰਗੇ ਦੇ ਫਾਰਮ ਤੇ ਪਹੁੰਚੇ ਆ। ਚਾਰ ਪੰਜ ਵਹਿੜਾਂ ਤੇ ਇੱਕ ਨੀਲੀ ਰਾਵੀ ਦੀ ਕੱਟੀ ਵਿਖਾਵਾਂਗੇ, ਜਾਣਕਾਰੀ ਸਾਰੀ ਸਾਂਝੀ ਕਰਦੇ ਆ, ਪੁੱਛਦੇ ਆ ਕਿਵੇਂ ਦੇ ਰਹਿਣਗੇ ਅੱਜ ਦੇ ਭਾਅ ਭੱਤੇ, ਜਾਇਜ਼ ਤੋਂ ਜਾਇਜ਼ ਕੀਮਤ ਵਿੱਚ ਤੁਹਾਨੂੰ ਖਰੀਦਦਾਰੀ ਕਰਾਵਾਂਗੇ। ਐਂਡ ਤੱਕ ਬਣੇ ਰਹੋ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਕੀ ਹਾਲ ਏ?
ਵਧੀਆ ਵਧੀਆ ਵੀਰ ਜੀ, ਮਾਨਾ ਵਧੀਆ, ਆਨੰਦ ਵੱਜੇ ਪਏ ਜੀ।
ਓਕੇ ਰਿਪੋਰਟਾਂ? ਆਹਾ, ਚਲੋ ਸ਼ੁਕਰ ਆ।
ਹਾਂ ਹਾਂ, ਵਧੀਆ ਵਧੀਆ ਵੀਰ ਜੀ, ਵਧੀਆ ਚੜ੍ਹਦੀ ਕਲਾ।
ਉਹ ਨਵੀਆਂ ਤਾਜ਼ੀਆਂ ਰੌਣਕ ਲਾਈ ਬੈਠੇ ਜੀ।
ਮੈਂ ਨਾ ਰੌਣਕਾਂ ਦੇ ਆ ਬੜੇ ਤਗੜਿਆਂ ਹੋ ਗਏ, ਰੌਣਕਾਂ ਦੇ ਬਗੈਰ ਡੱਕੀਆਂ, ਇਹ ਰੌਣਕਾਂ ਡੱਕੀਆਂ ਕਿੱਥੇ ਰਹਿੰਦੀਆਂ?
ਹਾਂ, ਆਹਾ, ਵਿਸਾਖੀ ਦੇ ਮੇਲੇ ਪਹਿਲੋਂ ਹੀ, ਵਿਸਾਖੀ ਦਾ ਮੇਲਾ ਪਹਿਲੋਂ ਹੀ ਚਾਲੂ ਕਰਤਾ ਜੀ।
ਮੈਂ ਨਾ ਪਹਿਲਾਂ ਪਹਿਲਾਂ ਹੀ। ਹਾਂਜੀ ਹਾਂਜੀ।
ਅੱਛਾ, ਤੇ ਵੈਰਾਈਟੀ ਹਰ ਤਰ੍ਹਾਂ ਦੀ।
ਹਾਂ, ਮੈਂ ਨਾ ਵੈਰਾਈਟੀ ਨਾ, ਜੇ ਕੋਈ ਤਗੜਾ ਜੇ ਕੋਈ ਤਗੜਾ ਤੇ ਮਾਤੜ ਕਿੱਧਰ ਨੂੰ ਜਾਊ ਜਰਾ, ਮਾਤੜ ਨੂੰ ਵੀ ਨਾਲ ਜੋੜ ਕੇ ਰੱਖਣਾ ਪਊ ਤੇ ਫੇਰ ਹੀ ਕੰਮ ਰਹੂਗਾ।
ਹਾਂ, ਲੱਡੂ ਭੁਜੀਆ ਜੋ। ਆਹੋ ਆਹੋ, ਵਾਹ ਜੀ ਵਾਹ,
ਹਾਂ, ਤਗੜੇ ਨੂੰ ਜੋੜ ਕੇ ਰੱਖੋ ਤੇ ਮਾਤੜ ਨੂੰ ਜੋੜ ਕੇ ਰੱਖੋ, ਮਾ ਹਰ ਤਰ੍ਹਾਂ ਦੀ ਵੈਰਾਈਟੀ ਲਿਆਓ।
ਹਰ ਤਰ੍ਹਾਂ ਦੀ ਵੈਰਾਈਟੀ ਲਿਆਓ। ਆਹੋ, ਕੋਈ ਮਠਿਆਈ, ਕੋਈ ਲੱਡੂ, ਕੋਈ ਭੁਜੀਆ ਹੈ, ਜਿਸ ਤਰ੍ਹਾਂ ਦਾ ਵਿਆਹਾਂ ਸ਼ਾਦੀਆਂ ਚੱਲਦਾ ਉਹ ਸਾਰੀ ਵੈਰਾਈਟੀ ਚੱਲੂਗੀ ਇੱਥੇ।
ਹਾਂ ਹਾਂ ਹਾਂ, ਹਾਂਜੀ ਹਾਂਜੀ। ਹਾਂ ਹਾਂ, ਦੁਕਾਨ 'ਚ ਸੌਦਾ ਹੋਊ ਤੇ ਹਰ ਰਕਮ ਦਾ ਸੌਦਾ ਹੋਊ ਤੇ ਜਿਸ ਤਰ੍ਹਾਂ ਮਰਜ਼ੀ ਵੇ ਗਾਹਕ ਆ ਜਾਂਦਾ।
ਹਾਂ ਠੀਕ ਹੈ। ਤੇ ਐਡਰੈਸ ਕਰੀਏ ਨੋਟ?
ਹਾਂਜੀ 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 ਵੀਰ ਜੀ, ਪਿੰਡ ਆਪਣਾ ਸੁਰ ਸਿੰਘ ਵੀਰ ਜੀ।
ਪਿੰਡ, ਹਾਂ, ਜ਼ਿਲ੍ਹਾ
ਹਾਂਜੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ, ਤਹਿਸੀਲ ਸੱਜਣੋਂ ਆਪਣਾ ਲੱਗਦੀ ਪੱਟੀ।
ਤੇ ਤਹਿਸੀਲ ਪੱਟੀ।
ਹਾਂਜੀ ਹਾਂਜੀ।
ਠੀਕ ਹੈ। ਤੇ ਮੋਬਾਈਲ ਨੰਬਰ?
ਮੋਬਾਈਲ ਨੰਬਰ ਹੈਗਾ ਚੁਰਾਸੀ ਦੋ ਤਿਹੱਤਰ ਪੰਜਾਹ ਚਾਰ ਇਕਹੱਤਰ।
ਠੀਕ ਹੈ। ਨਾਮ ਮੰਗਾ ਸਿੰਘ।
ਨਾਮ ਮੇਰਾ ਮੰਗਾ ਜੀ।
ਠੀਕ ਹੈ।
ਹਾਂਜੀ ਹਾਂਜੀ
ਤੇ ਸ਼ੁਰੂਆਤ ਕਰੀਏ ਇਹ ਤੋਂ ਡੱਬੀ ਤੋਂ।
ਹਾਂਜੀ ਹਾਂਜੀ
ਵਾਹ ਜੀ ਵਾਹ, ਪੂਰੀ ਖੂਬਸੂਰਤ ਵੱਛੀ ਹੈ, ਪੀਸ ਬਣਦੀ ਆ, ਥਣ ਬੜਾ ਸੋਹਣਾ ਨੋਕ ਵਾਲਾ, ਚਵਾਈ ਵੀ ਚੰਗੀ ਹੋਊ।
ਹਾਂਜੀ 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 ਹਾਂਜੀ। ਮੈਂ ਨਾ ਬਹੁਤ ਵਧੀਆ ਵੀਰ ਜੀ, ਮੈਂ ਨਾ ਐਂ ਕਿਤੇ ਕਿਆ ਬਾਤਾਂ ਤੇ ਸੂਆ ਵੀਰ ਜੀ ਦੂਜਾ ਸੂਈ ਹੈ ਹਾਂਜੀ ਹਾਂਜੀ।
ਸੂਆ ਕਣਵਾ ਹੈ, ਤੇ ਦੁੱਧ ਕੋਲ ਪੱਕਾ ਕਿੰਨਾ ਹੈ?
ਤੇ ਦੁੱਧ ਵੀਰ ਜੀ ਇਸ ਟਾਈਮ ਤੇ ਪੱਕਾ ਦੁੱਧ ਸੋਲਾਂ ਕਿਲੋ ਹਾਜ਼ਰ ਜੀ।
ਆ ਪੰਦਰਾਂ ਤੇ ਦੇਣੀ ਆਪਾਂ।
ਹਾਂ, ਮੈਂ ਨਾ ਪੰਦਰਾਂ ਕਿਲੋ ਦੀ ਓੜ ਤੇ ਘੱਲ ਦਿਆਂਗੇ ਆਪਾਂ। ਹਾਂ, ਬੱਚਾ ਨਹੀਂ ਜਾਏਗਾ ਵਾ ਜੀ।
ਹੂੰ, ਤੇ ਬੱਚਾ ਨਹੀਂ ਨਾ ਹੈਗਾ? ਤੋਰਾ ਕਰਾਈਏ ਚੈੱਕ ਖੋਲ ਕੇ।
ਹਾਂ, ਤੇ ਠੰਡੀ ਠੰਡੀ ਬੜੀ ਜੇ।
ਵਾਹ ਜੀ ਵਾਹ, ਇਸ ਤਰ੍ਹਾਂ ਸੀਲੀਆਂ ਸੀਲੀਆਂ ਹਨਾ, ਆਹਾ ਕੀ ਬਾਤਾਂ।
ਹਾਂ ਹਾਂ, ਬਹੁਤ ਜ਼ਿਆਦਾ ਠੰਡੀ ਧੀਰੀ ਆ। ਹਾਂ, ਵੇਖ ਲਓ।
ਇਹ ਠੀਕ ਠੀਕ ਆ, ਚੱਲ ਕੋਈ ਨਹੀਂ, ਤੋਰਾ ਕਰਾਓ ਪਹਿਲੋਂ ਚੈੱਕ।
ਹਾਂ, ਤੇ ਫਿਰ ਚਵਾਈ ਚੂਈ ਬੜੀ ਲੱਗੀ ਆ। ਹਾਂ ਹਾਂ ਹਾਂ, ਤੋਰਾ ਵੀਰ ਜੀ ਚੈੱਕ ਕਰਾ ਲੈਂਦੇ।
ਹੂੰ, ਜਿੰਨੇ ਖੜਨੀ ਆ ਸੱਜਣ ਨੇ ਉਹ ਚੋ ਕੇ ਆਪਣੀ ਤਸੱਲੀ ਕਰਨੀ ਹਨਾ।
ਹਾਂਜੀ ਹਾਂਜੀ ਵੀਰ ਜੀ, ਤਸੱਲਾ ਕਰੋ, ਦੋ ਡੰਗ ਚੋ ਗਿਆ ਆਪਣੀ ਤਸੱਲੀ ਕਰੋ।
ਵਾਹ ਜੀ ਵਾਹ, ਹਾਂ, ਦੋ ਟਾਈਮ ਚੋਵੇ ਭਾਵੇਂ ਕੋਈ ਇੱਕ ਟਾਈਮ ਚੋਵੇ, ਬਹੁਤ ਸੋਹਣੀ ਵਾ।
ਹਾਂਜੀ ਹਾਂਜੀ। ਹਾਂ ਹਾਂ, ਹਾਂਜੀ ਹਾਂਜੀ।
ਉਹਨੂੰ ਬਾਹਰ ਨੂੰ ਕੱਢ ਦੋ ਜੀ। ਲਓ ਜੀ, ਥੱਲਿਓਂ ਚੰਗੀ ਆ, ਬਿਲਕੁਲ ਓਕੇ ਰਿਪੋਰਟ ਆ, ਪੱਧਰ ਪੁੱਧਰ ਥਾਂ ਲੈਵਾ।
ਵਾਹ ਜੀ ਵਾਹ। ਲੈ ਆਓ, ਮੋੜ ਲਿਆਓ। ਵਾਹ।
ਐ ਵੀਰ ਜੀ ਨੁਕਰੀ ਵਿਸ਼ੇਰੀ ਵਰਗੀ ਆ ਗਏ।
ਹੂੰ, ਹਾਂ, ਪੂਰੀ
ਹਾਂ
ਉੱਚੀ ਫਨ ਵਾਲੀ।
ਹਾਂ,
ਥਾਨ ਬੜਾ ਸੋਹਣਾ ਕੰਮ ਦਾ ਲੱਗਾ ਨੋਕ ਵਾਲਾ। ਪੰਦਰਾਂ ਕਿਲੋ ਸੱਜਣੋ ਪੂਰਾ ਦੁੱਧ ਆ ਤੇ ਬੱਚਾ ਨਹੀਂ ਹੈਗਾ, ਸਪੈਰ ਹੋ ਗਿਆ। ਨਹੀਂ, ਉੱਥੇ ਲੈ ਜਾਓ ਜੀ ਤੁਸੀਂ, ਧੁੱਪੇ ਕਰਨ ਨੂੰ ਬੰਨੀ ਆ।
ਉੱਥੇ ਲੈ ਜਾਓ।
ਹਾਂ, ਦੁਪਹਿਰ ਦਾ ਸਮਾਂ ਤੇ ਤੇ ਕੀਮਤ ਦੀ ਗੱਲ ਕਰੀਏ ਤੇ ਕਿੰਨੇ ਦੀ ਦੇ ਦਈਏ?
ਕੀਮਤ ਵੀਰ ਜੀ ਜਾਇਜ਼ ਹੀ ਆ।
ਹੂੰ
ਹਾਂ, ਕੀਮਤ ਵੀਰ ਜੀ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਵੀ ਪਿਛਲੀ ਵੀਡੀਓ 'ਚ ਨਾ ਆਪਾਂ ਮਾਲ ਵੇਚਿਆ ਸੀਗਾ ਜਿਹੜਾ, ਤੇ ਉਹ ਨਾ ਕੋਈ ਵਪਾਰੀ ਫੇਰ ਜਿਹੜੇ ਆਪਾਂ ਨੂੰ ਵਪਾਰੀਆਂ ਨੂੰ ਵੇਚਿਆ ਸੀ ਉਹਨਾਂ ਤੋਂ ਮੁੜ ਕੇ ਫੇਰ ਕੋਈ ਵਾਧੇ ਨਾਲ ਮੰਗਦਾ ਸੀ।
ਹੂੰ ਅੱਛਾ।
ਤੇ ਆਪਣੇ ਆਦਤ ਆ ਵੀ ਆਪਾਂ ਹਜ਼ਾਰ ਬਾਰਾਂ ਬਾਰਾਂ ਸੌ ਪੰਦਰਾਂ ਪੰਦਰਾਂ ਸੌ ਡੰਗਰ ਦੇ ਦਈਦਾ, ਤੇ ਉਹ ਉਹਨਾਂ ਨੇ ਮੁੜ ਕੇ ਅੜੀ ਕਰ ਲਈ, ਉਹ ਕਹਿੰਦੇ ਅਸੀਂ ਚਾਰ ਹਜ਼ਾਰ ਤੋਂ ਘੱਟ ਨਹੀਂ ਡੰਗਰ ਨਹੀਂ ਦੇਣਾ।
ਹਾਂ,
ਮੇਰੇ ਘਰੇ ਹੀ ਉਹ ਪੈਂਤੀ ਪੈਂਤੀ ਸੌ ਨਫਾ ਨਾਲ ਖੜਿਆ।
ਲੈ। ਅੱਛਾ।
ਤੇ ਮੈਂ ਵੀਰਾਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਹਾਂ ਵੀ ਚਲੋ ਜੇ ਕਿਸੇ ਨੂੰ ਆਪਾਂ ਭਾਅ ਭੱਤੇ ਨਾਲ ਡੰਗਰ ਦੇ ਦਈਦਾ ਤੇ ਰਲ ਮਿਲ ਕੇ ਸਾਰੇ ਜਣੇ ਖਾ ਲਿਆ ਕਰੋ, ਤੇ ਇੱਕੋ ਜਣਾ ਨਾ ਸਾਰਾ ਗੱਫਾ ਛਕਿਆ ਕਰੋ, ਬੁਰਕੀ ਬੁਰਕੀ ਸਾਰੇ ਜਣੇ ਖਾ ਲਿਆ ਕਰੋ, ਧੱਕਾ ਨਾ ਕਰਿਆ ਕਰੋ।
ਹੂੰ ਹਾਂ ਹਾਂ, ਆ ਧੱਕਾ ਨਾ ਕਰਿਆ ਕਰੋ।
ਆਹ ਗੱਲ ਹੁੰਦੀ ਹੈ।
ਤੇ ਇਹ ਕਿੰਨੇ ਦੇ ਦਈਏ?
ਤੇ ਇਹ ਵੀਰ ਜੀ ਆਪਾਂ ਮੁੱਲ ਤੇ ਪਾਉਂਦੇ ਆ ਬਤਾਲੀ ਹਜ਼ਾਰ ਰੁਪਈਆ ਵੱਛੀ ਦਾ, ਤੇ ਦੇਣ ਲੈਣ ਵਾਲੀ ਵੱਛੀ ਦੀ ਗੱਲ ਆਪਾਂ ਕਰਾਂਗੇ ਸੈਂਤੀ ਹਜ਼ਾਰ ਰੁਪਈਏ ਦੀ ਵੀਰ ਜੀ ਵੱਛੀ ਦੇਣੀ ਐਂਡ ਸੈਂਤੀ ਦੀ।
ਅੱਛਾ, ਸੈਂਤੀ ਦੀ। ਵਾਹ ਜੀ ਵਾਹ, ਮੈਂ ਨਾ ਪੂਰੀ।
ਹਾਂ, ਉੜਦੀਆਂ ਵਾਲੇ ਕੰਮ ਹੀ ਕਰਨੇ ਆਪਾਂ।
ਅੱਛਾ, ਚਲੋ ਦੂਜੀ ਦਾ ਮੇਲਾ ਲੁੱਟ ਗਏ।
ਹਾਂ ਹਾਂ, ਹਾਂਜੀ ਹਾਂਜੀ।
ਇਹ ਕਿੰਨਵਾਂ ਸੂਆ ਆ ਗਈ ਤੇ ਕਿੰਨਾ ਦੁੱਧ ਕੋਲ ਪੱਕਾ?
ਇਹ ਸੂਆ ਵੀਰ ਜੀ ਦੂਜਾ ਹੈ ਵੀ। ਹਾਂਜੀ, ਵੇਖੋ ਵੀਰ ਜੀ ਸਲੀਕੀਆਂ ਇਹਦੀਆਂ ਵੀ।
ਵਾਹ ਜੀ ਵਾਹ,
ਹਾਂ ਦੇਖੋ,
ਮੈਂ ਨਾ ਪੂਰੀ ਸੀਲ ਆ, ਬਰਫੀ ਲਾਈ ਪਈ ਏ।
ਹਾਂ ਇਹ ਨਹੀਂ ਵੀ ਆ ਇਹ ਨਹੀਂ ਵੀ ਲੱਤਾਂ ਛੜਾ ਮਾਰਨਗੀਆਂ।
ਹੂੰ ਲਓ ਜੀ, ਮਾਲਸ਼ਾਂ ਕਰਾਉਂਦੀਆਂ ਇਹਦੇ।
ਵੇਖੋ ਲੈ ਵੇ, ਹਾਂ ਮੈਂ ਨਾ ਪੂਰੀਆਂ ਇੱਧਰ ਵੇਖੋ, ਕੋਈ ਗੱਲ ਨਹੀਂ।
ਵਾਹ ਜੀ ਵਾਹ।
ਤੇ ਫਿਰ ਚਵਾਈਆਂ ਲੱਗੀਆਂ ਐ ਗੰਨੇ ਵਰਗੀਆਂ।
ਹਾਂ, ਹੂੰ ਚਲੋ ਕੋਈ ਨਹੀਂ, ਜਿਹੜਾ ਆਊਗਾ ਆਪਦੀ ਤਸੱਲੀ ਕਰੂਗਾ।
ਆ ਆ ਆ ਆ ਇੱਧਰ ਵੇਖੋ, ਹਾਂ ਇੱਧਰ ਵੇਖੋ।
ਰਹਿਣ ਦੋ, ਥੱਲੇ ਕਾਹਨੂੰ ਆਪਾਂ, ਰਹਿਣ ਦੋ, ਕੋਈ ਨਹੀਂ, ਬਹੁਤ ਓਕੇ ਆ।
ਨਹੀਂ ਮਾਂ ਜੇ ਕੋਈ ਭੈਣ ਭਰਾ ਆਨਲਾਈਨ ਮੰਗਾਉਂਦਾ ਤੇ ਇੱਧਰ ਵੇਖੋ।
ਨਹੀਂ ਨਹੀਂ ਨਹੀਂ, ਰਹਿਣ ਦੋ, ਕੋਈ ਨਹੀਂ। ਹੂੰ ਤੇ ਖੁੱਲ ਕੇ ਤੋਰਾ ਕਰਾਈਏ ਚੈੱਕ ਦਾ।
ਹਾਂ ਲਓ ਲਓ ਵੀਰ ਜੀ ਲਓ।
ਹੂੰ ਦੂਸਰਾ ਸੂਆ ਤੇ ਪੱਕਾ ਦੁੱਧ ਕਿੰਨਾ ਨੋਟ ਕਰਾਇਆ ਜੇ?
ਇਹਦੇ ਥੱਲੇ ਵੀਰ ਜੀ ਪੱਕਾ ਦੁੱਧ ਹੈਗਾ ਜੀ ਬਾਰਾਂ ਕਿਲੋ।
ਬਾਰਾਂ।
ਹਾਂ
ਤੇ ਫੇਸ ਕੁਆਲਿਟੀ ਬੜੀ ਸੋਹਣੀ ਵੈੜ ਦੀ ਹਨਾ ਲੱਗੀ।
ਹਾਂਜੀ ਹਾਂਜੀ।
ਵਾਹ ਜੀ ਵਾਹ।
ਮੋੜ ਲਿਆਓ
ਤੇ ਵਹਿੜਾਂ ਜੇ ਵੀਰ ਜੀ ਸਾਰੀਆਂ ਸਲੀਕੀਆਂ ਬੜੀਆਂ, ਮੈਂ ਨਾ ਪੂਰੀਆਂ ਕੇ ਇਤਨਾ ਵੇਖੋ, ਇਹ ਥੋੜਾ ਵੀ ਭਾਵੇਂ ਲੈ ਥੱਲੇ ਦੀ ਲੰਘ ਜਾਓ, ਜੋ ਮਰਜ਼ੀ ਕਰਦੇ ਰਹੋ ਇਹਨੂੰ, ਇਹਨਾਂ ਕਰਮਾਂ ਵਾਲੀ ਨੂੰ ਥੋੜਾ ਵੀ ਕੋਈ ਲੱਤ ਛੱਡ ਮਾਰਨੀ ਹੈ।
ਪੂਰੀ ਜਿੱਥੇ ਮਰਜੀ। ਵਾਹ ਯਾਰ, ਠੀਕ ਆ, ਲੈ ਚਲੋ। ਇਹ ਉਹ ਇਦਾਂ ਹੀ ਸੀਲੀਆਂ ਚਾਹੀਦੀਆਂ ਐ।
ਨਾ ਨਾ, ਹਾਂਜੀ ਹਾਂਜੀ,
ਦੁੱਧ ਕਿਲੋ ਘੱਟ ਹੋਵੇ ਬਾਲਟੀ ਨਾਲ ਨਾ ਟਣਕਾਉਣ।
ਹਾਂ, ਨਾ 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 ਨਾ, ਇਹੋ ਜਿਹੇ ਤਾਂ ਕੰਮ ਹੀ ਨਹੀਂ ਹੈਗਾ ਵੀਰ ਜੀ।
ਤੇ ਇਹ ਸੀਲੀਆਂ ਜਿਹੜੀਆਂ ਇਹ ਕਈ ਵਾਰਾਂ ਭੈਣਾਂ ਨੇ ਘਰੇ ਚੋਣੀਆਂ ਹੁੰਦੀਆਂ ਤੇ ਫਿਰ ਬਹੁਤ ਵਧੀਆ ਗੱਲ ਆ।
ਹਾਂਜੀ ਹਾਂਜੀ, ਤੇ ਠੀਕ ਸਵਾਗ ਹੋ ਰਹੀਆਂ ਵੀਰ ਜੀ।
ਹੂੰ ਬੰਦ ਹੋ ਜੀ, ਠੀਕ ਆ, ਲੈ ਚਲੋ। ਤੇ ਇਹਦੀ ਕੀਮਤ ਕੀ ਕਰਤੀ ਹੈ ਜੀ?
ਵੀਰ ਜੀ ਕੀਮਤ ਤਾਂ ਤੁਹਾਨੂੰ ਦੱਸਿਆ ਵੀ ਮੁੱਲ ਆਪਾਂ ਉੱਡਦੀਆਂ ਵਾਲੇ ਕਰਨੇ ਆ, ਐਨੇ ਨੇ ਮੁੱਲ, ਐਨੇ ਨੇ ਐਨੇ ਨੇ।
ਅੱਛਾ, ਹਾਂ, ਤੇ ਕਿੰਨੇ ਦੀ?
ਹਾਂ, ਮੁੱਲ ਆਪਾਂ ਕਰਦੇ ਜੀ ਇਹਦਾ ਛੱਤੀ ਹਜ਼ਾਰ ਰੁਪਈਆ ਆ, ਤੇ ਆਪਾਂ ਐਂਡ ਦੇ ਦੇਣੀ ਜੇ ਦੇਣ ਵਾਲਿਆਂ ਲਈ ਗੱਲ ਬੱਤੀ ਹਜ਼ਾਰ ਰੁਪਈਏ ਦੀ, ਬੱਤੀ ਦੀ।
ਹੂੰ ਅੱਛਾ, ਹੂੰ ਬੱਤੀ ਦੀ। ਕੀ ਖਾਧਾ ਅੱਜ?
ਮੈਂ ਨਾ ਅੱਜ ਨਾ ਅੱਜ ਉੜਦੀਆਂ ਵਾਲੇ ਮੁੱਲ ਹੀ ਜਾਂਦੇ ਹੋ।
ਅੱਛਾ, ਘਾਟਾ ਤੇ ਨਹੀਂ ਪੈਂਦਾ?
ਨਹੀਂ ਨਹੀਂ, ਘਾਟਾ ਨਹੀਂ, ਰੁਪਈਆ ਬਚਣਗੇ, ਬਚਣਗੇ ਥੋੜੇ।
ਲਿਓ ਨਫਾ ਲਿਓ, ਭਾਵੇਂ ਥੋੜਾ ਹੀ ਲਿਓ।
ਮੈਂ ਨਾ ਪੰਜ ਸੱਤ ਸੌ ਬਚੂਗਾ, ਹਜ਼ਾਰ ਬਚੂਗਾ, ਪਰ ਬਚਣਗੇ ਜ਼ਰੂਰ।
ਵਾਹ ਜੀ ਵਾਹ, ਨਹੀਂ ਓਕੇ ਰਿਪੋਰਟ ਆ।
ਹਾਂ ਹਾਂ, ਇਹ ਨਹੀਂ ਗੱਲ ਹੈਗੀ।
ਤੇ ਗਾੜੀ ਅੱਗੇ ਆ ਗਈ ਗੱਬਣ, ਹਨਾ?
ਹਾਂ, ਗੱਬਣ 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 ਵੀਰ ਜੀ, ਮੈਂ ਨਾ ਮੈਂ ਨਾ ਕਿਆ ਬਾਤਾਂ।
ਚੰਗਾ ਥੱਲਾ ਥੁੱਲਾ ਲਾਈ ਬੈਠੀ ਆ, ਭਲਾ ਭੁਲਾ ਪਾ ਬੈਠੀ ਆ, ਸੂੰਦੀ ਨਹੀਂ ਆ।
ਆ ਵੀਰ ਜੀ ਭਲ ਪਾ ਗਈ ਆ, ਆ ਵੇਖ ਲਓ,
ਇਹ ਜਿੰਨੀ ਭਲ ਪਊਗੀ ਓਨਾ ਹੀ ਫਾਇਦਾ ਹਨਾ।
ਆ ਆ ਆ ਵੇਖ ਲਓ, ਆ ਭਲ ਪਾ ਗਈ ਜੇ, ਤੇ ਬਾਕੀ ਹੈਗੀ ਗੂੰਦ ਦੀ ਜੇ ਜੇ।
ਭਾਲ ਪਾ ਗਈ ਆ। ਤੇ ਖਿੱਚ ਲਾੜੀ ਬੜੇ ਪਏ ਆ ਨਾ, ਢਿੱਲ ਬੜੀ ਪਈ।
ਮੈਂ ਨਾ ਇੱਧਰ ਵੇਖੋਗੇ,
ਇਹ ਵੀ ਝਾਈ ਮਾਈ ਕਰਦੀ ਆ।
ਮੈਂ ਨਾ ਇੱਧਰ ਵੇਖੋ, ਡੰਗਰ ਲਈਦਾ ਸਾਫ ਸੁਥਰਾ ਆ ਇਸ ਤਰ੍ਹਾਂ ਦਾ ਆ।
ਵਾਹ ਜੀ ਵਾਹ, ਇਸ ਤਰ੍ਹਾਂ ਚਲ ਕਮਲ ਕਲਾ।
ਇਹ ਇਹ ਨਾ ਕੋਈ ਵੀਰ ਆਖੇ ਵੀ ਇਸ ਤਰ੍ਹਾਂ ਸੂਪੂਗੀ।
ਵਾਹ ਜੀ ਹਾਂ
ਇਹ ਇਹ ਇੱਧਰ ਵੀਰਾਂ ਨੂੰ ਚੈੱਕ ਕਰਾ ਦਈਏ।
ਹਾਂ, ਗੂੰਦ।
ਇੱਧਰ ਵੇਖ ਲਓ, ਆਹ ਵੇਖ ਲਓ, ਆ ਬਿਲਕੁਲ ਗੂੰਦ ਹੀ ਆਉਣ ਡਈ ਜੇ।
ਹਾਂ ਹਾਂ ਹਾਂ, ਗੂੰਦ।
ਹਾਂ, ਇਹਨੇ ਬਣ ਬਣਾ ਜੇ ਪੰਡਾਂ ਪਾਉਣੀਆਂ ਜੇ।
ਤੋਰਾ ਕਰਾਈਏ ਖੋਲ ਕੇ ਚੈੱਕ।
ਚੋ ਤੋਰਾ ਵੀਰ ਜੀ ਕਰਾ ਦਿੰਦੇ ਚੈੱਕ।
ਹਾਂਜੀ ਹਾਂਜੀ। ਤੇ ਲਓ ਜੀ ਸੱਜਣੋ, ਤੀ ਤੀਜੇ ਨੰਬਰ ਤੇ ਦੂਜਾ ਸੂਆ ਹੀ ਆ,
ਹਾਂ, ਇਹ ਨਹੀਂ, ਇਹ ਤੀਜੇ ਸੂਏ।
ਤੀਸਰੇ, ਤੀਜੇ ਨੰਬਰ ਤੇ ਤੀਸਰੇ ਸੂਏ ਹੀ ਹਨਾ।
ਹਾਂਜੀ ਹਾਂਜੀ, ਤੀਸਰੇ ਸੂਏ ਸੂਣਾ ਜੇ।
ਹਾਂ, ਤਿਆਰੀ ਤੇ ਆ ਬਿਲਕੁਲ।
ਹਾਂਜੀ ਹਾਂਜੀ
ਤੇ ਜਰਸੀ ਤੇ ਸਾਹੀਵਾਲ ਕ੍ਰੋਸ ਆਂਗਾ।
ਹਾਂਜੀ,
ਬਾਕੀ ਸੱਜਣੋ ਢਿੱਲ ਦਾ ਹਿਸਾਬ ਲਾਈਏ ਤੇ ਬੜੀ ਢਿੱਲ ਪਈ ਕਰਮਾਂ ਵਾਲੀ ਦੀ। ਵਾਹ ਜੀ ਵਾਹ, ਲਾਲ ਲੂੜ ਬੜੇ ਪਏ ਆ।
ਹਾਂ, ਲੱਡੂ ਬੜੇ।
ਹੂੰ
ਤੇ ਬਾਕੀ ਵੀਰ ਜੀ ਮਾੜਾ ਜਿਹਾ ਨਾ ਕੈਮਰਾ ਘੁਮਾ ਕੇ ਵਿਖਾ ਦਈਏ, ਤੇ ਸੀਲ ਸਲੱਗ ਬੜੀ ਆ, ਇੱਧਰ ਵੇਖ ਲਓ।
ਸੀਲੀਆਂ ਸੂਲੀਆਂ ਬੜੀਆਂ। ਹਾਂ, ਵਾਹ ਜੀ ਵਾਹ। ਲਓ ਜੀ ਸੱਜਣੋ,
ਹਾਂ, ਆਉਣ ਵੀ ਆਉਣ ਵੀ ਇਹ ਗੂੰਦ ਹੀ ਡਈ ਜੇ।
ਠੀਕ ਆ, ਚਲੋ ਨਹੀਂ ਦਿਖਾਤੀ ਆਪਾਂ, ਅਜੇ ਸੁਣਦੀ ਨਹੀਂ ਆ ਇਹ, ਪੂਰੇ ਪਟਾਕੇ ਲਾ ਜੂ ਨਾ।
ਇਹ ਇਹ ਆਹ ਵੇਖੋ, ਇੱਧਰ ਵੇਖ ਲਓ, ਆ ਸੂੰਦੀ ਨਹੀਂ ਕਿ ਜੇ। ਹਾਂ ਹਾਂ, ਮੈਂ ਨਾ ਪੂਰੇ ਇੱਧਰ ਆਣ ਕੇ ਨਾ ਆ ਵੀਰੋ ਨਾ ਮਗਰੋਂ ਇੱਕ ਨਾ ਵਿਖਾ ਦਈਏ ਵੀ ਆਹ ਹੈਗੀ ਭਾਲੀ, ਆਹ ਹੈਗੀ ਭਾਲੀ ਜੀ, ਆਹ ਵੇਖ ਲਓ ਵੀਰ ਜੀ, ਆ ਹਾਂ, ਆ ਵੇਖ ਲਓ, ਆ ਵਿਖਾ ਦਿਓ।
ਠੀਕ। ਹੂੰ ਹਾਂ, ਚਲੋ ਤੋਰੋ, ਕੋਈ ਨਹੀਂ, ਭਾਲੀ ਆ। ਹੂੰ ਤੋਰੋ ਲੰਮੀ ਮਾੜੀ ਜੀ ਫਿਰ ਕੇ ਵਿਖਾਉਣੇ। ਹਾਂ ਹਾਂ, ਭਾਲੀ ਆ ਥਾਂ ਲੇਵਾ।
ਆ ਵੀਰ ਹੁਣ ਭਾਲੀ ਆ, ਆ ਭਾਲਿਆ ਆ, ਮੈਂ ਨਾ ਪੂਰੀ ਪੂਰੀ ਗਾਂ ਬਣੂਗੀ।
ਦੱਸਾਂ ਕੀ ਆ, ਥਾਂ ਲੇਵਾ ਬਿਲਕੁਲ ਪੱਧਰ ਆ। ਹੂੰ ਸੱਜਣੋ ਨੋਟ ਕਰਿਓ, ਜ਼ਰੂਰੀ ਆ।
ਆ ਆ
ਭਾਲ ਇੱਕ ਸਾਈਡ ਨੂੰ ਮਾੜੀ ਜੀ ਤੇ ਭਲਾ ਭੁਲਾਂ ਚ ਜੇ ਪੈਣੀਆਂ, ਕਿਉਂਕਿ ਬਾਨਾ ਅਜੇ ਗਾਂ ਸੁਣਦੀ ਨਹੀਂ ਆ।
ਆ ਆ ਪਰ ਇੰਨੀ ਗੱਲ ਹੈ ਵੀ ਸਲਾਹ ਬੜੀ ਜੇ।
ਹੂੰ ਹੂੰ ਤੋਰ ਦੋ ਲੰਮੀ।
ਆ ਇਹ ਫਰਿੱਜ ਹੀ ਆ ਗਏ, ਫਰਿੱਜ ਫਰਿੱਜ ਮੈਂ ਨਾ ਜੋ ਮਰਜ਼ੀ ਇਹਨੂੰ ਰਮਾਨ ਨਾ ਨਜ਼ਾਰੇ ਜੇ।
ਅੱਛਾ, ਜਦੋਂ ਮਰਜ਼ੀ ਕੱਢ ਲਓ ਦੁੱਧ। ਹੂੰ ਵਾਹ ਜੀ ਵਾਹ।
ਜੇ ਕਿਸੇ ਬੀਬੀ ਭੈਣ ਨੇ ਚੋਣੀ ਆ ਤੇ ਉਹਦੇ ਹੱਥ ਤੇ ਇਹ ਕੋ ਲਿਫਟੀ ਆ ਗਏ।
ਅੱਛਾ,
ਹਾਂ,
ਲਓ ਜੀ, ਤੇ ਇਹਦੀ ਕੀਮਤ ਕੀ ਕਰ ਦਈਏ ਜੀ?
ਕੀਮਤ ਵੀਰ ਜੀ ਤੁਹਾਨੂੰ ਅੱਗੇ ਗੱਲ ਦੱਸੀ ਵੀ ਮੁੱਲ ਆਪਾਂ ਉੜਦੀਆਂ ਵਾਲੇ ਕਰਨੇ ਆ।
ਅੱਛਾ,
ਕਮਾਈ ਹੁਣ ਵੇਖੋ ਵੀ ਆ ਮੰਨ ਲਓ ਵੀ ਚਾਰ ਡੰਗਰ ਵੱਜੇ ਆ, ਹਜ਼ਾਰ ਹਜ਼ਾਰ ਵੀ ਲੈ ਲਿਆ ਤੇ ਚਾਰ ਹਜ਼ਾਰ ਬਣ ਗਿਆ, ਤੇ ਉੱਥੋਂ ਮੰਗ ਕੇ ਕੋਈ ਦਸ ਰੁਪਏ ਨਹੀਂ ਦਿੰਦਾ ਅਗਲਾ।
ਹਾਂ, ਨਹੀਂ ਦਿੰਦਾ, ਨਹੀਂ ਦਿੰਦਾ।
ਹੈਂ, ਹਾਂ, ਗੱਲਾਂ ਆਪਣੇ ਕੋਲ ਸਿੱਧੀਆਂ।
ਹਾਂ ਹਾਂ, ਤੇ ਹੁਣ ਕਿੰਨੇ ਦੀ ਡਾ ਦਈਏ?
ਹਾਂ ਹਾਂ, ਇਹ ਵੀ ਜੀ ਆਪਾਂ ਮੱਛੀ ਦੇ ਦਈਏ, ਮੁੱਲ ਇਹਦਾ ਕਰਾ ਲਓ ਛੱਤੀ ਕਰਾ ਲਓ, ਸੈਂਤੀ ਕਰਾ ਲਓ, ਇਹ ਆਪਾਂ ਦੇ ਦੇਣੀ ਜੇ ਚੌਂਤੀ ਹਜ਼ਾਰ ਦੀ, ਚੌਂਤੀ ਦੀ ਜਾਣ ਦੇ।
ਅੱਛਾ ਅੱਛਾ, ਚੌਂਤੀ ਦੀ। ਵਾਹ ਜੀ ਵਾਹ, ਸਾਰੀ ਗਰਮੀ ਨਜ਼ਾਰਾ ਲੁੱਟਣ।
ਹਾਂ, ਮੈਂ ਨਾ ਸਾਰੀਆਂ ਗਰਮੀਆਂ ਨਜ਼ਾਰਾ ਤੇ ਆਹ ਹੈਗੀ ਭਾਲ ਜੇ। ਆ ਵੇ ਲੋ, ਆ ਮੇਰਾ ਵੀਰ, ਆ ਆ ਵੇ ਲੋ, ਆ ਉਤਰਾ ਵੀ ਉਤਰਾ ਹੀ ਪਤਾ ਲੱਗਣ ਡਿਆ ਵੀ ਆ ਭਾਲਿਆ ਹੈ।
ਨਹੀਂ ਨਹੀਂ, ਇਹ ਇਹ ਭਾਲੀ ਏ, ਇਹ ਚ ਕੋਈ ਵੀ ਕਿਸੇ ਦਾ ਪੋਲੀ ਪੋਲੀ ਹੂੰ ਪੋਲੀ ਭਾਲਿਆ।
ਆ ਤੇ ਵੇਖ ਲੋ, ਆ ਥਾਂ ਥੁਣ ਵੇਖ ਲੋ, ਇੱਧਰ ਵੇਖ ਲੋ।
ਥਾਂ ਲੇਵਾ ਪੱਧਰ ਆ ਬਿਲਕੁਲ। ਹਾਂ, ਨਹੀਂ ਪੱਧਰ ਆ, ਪੱਧਰ ਆ।
ਹਾਂ, ਤੇ ਆ ਨਿਕਲ ਵੀ ਬਣੂ ਬਣੂ ਬੜੀ।
ਭਲਾਂ ਦੇ ਬਈ ਗੱਲ ਸੁਣੋ, ਜਿੰਨੇ ਚੀਜ਼ ਨੇ ਦੁੱਧ ਦੇਣਾ ਇਹਨੇ ਭਲਾਂ ਦੇ ਪੈਣੀਆਂ ਬੜੀ ਢਿੱਲ ਢਿੱਲ ਹੀ ਬੜੀ ਆ।
ਆ ਵੇਖੋ, ਹਾਂ ਹਾਂ, ਬਣਾ ਪਾਉਣੀਆਂ। ਹਾਂ, ਢਿੱਲ ਢੁੱਲ ਬੜੀ ਜੇ।
ਕੱਟੀ ਆ ਗਈ ਨੀਲੀ ਦੀ ਹਨਾ, ਬਿੱਲੀ ਮਣਕੀ ਅੱਖ ਤੇ ਕੱਟ ਵਾਲੀ।
ਹਾਂਜੀ ਹਾਂਜੀ, ਆ ਜੇ। ਹਾਂ ਹਾਂ, ਵੇਖ ਲਓ।
ਵਾਹ ਜੀ ਵਾਹ, ਪਿਓਰ ਕੱਟੀ।
ਹਾਂ ਹਾਂ, ਲਓ ਲਓ ਜੀ।
ਤੋਰ ਦੋ ਥੱਲੇ ਨੂੰ। ਹਾਂ, ਕਲਿਆਰੀ ਮੋਰੀ ਤੋਂ ਕਰਦੀ ਹਨਾ, ਜੇ ਬੱਚੀ ਆ।
ਹਾਂਜੀ ਹਾਂਜੀ,
ਕੋਈ ਨਹੀਂ, ਤੋਰ ਦੋ ਇੱਥੋਂ। ਥਣ ਬੜੇ ਸੋਹਣੇ, ਚਾਰੇ ਥਣ ਲੱਗੇ।
ਮੈਂ ਨਾ ਚਾਰੇ ਥਾਂ ਲੱਗੇ ਵੀ ਜੀ, ਕੋਈ ਫੋਟ ਨਾ ਕੋਈ ਛਾਂਗ ਨਾ ਹੋਊਗੀ।
ਹਾਂ, ਮੁੱਠੀ ਥਣ ਆ ਲੱਗਾ ਨੂੰ, ਮੋਟਾ ਥਣ ਬਣਨਾ ਇਹਦਾ।
ਹਾਂ, ਥਾਂ ਲੱਗਾ ਹੋਵੇ ਜੀ। ਹਾਂਜੀ ਹਾਂਜੀ, ਹਾਂ ਹਾਂ, ਹਾਂਜੀ ਹਾਂਜੀ, ਹਾਂ
ਇਹ ਇੱਕ ਹੁੰਦਾ ਬਰੀਕ, ਉਹ ਨਹੀਂ। ਹੂੰ ਲਓ ਜੀ ਸੱਜਣੋ, ਥਣ ਬੜੇ ਸੋਹਣੇ ਲੱਗੇ ਚਾਰ ਤੇ ਮੋਟੇ ਮੋਟੇ ਲੱਗੇ ਆ ਤੇ ਕੱਟੀ ਸੋਹਣੀ ਆ।
ਹਾਂ, ਮੋਟੇ ਮੋਟੇ ਥਾਂ ਲੱਗੇ। ਤੇ ਵੀਰ ਜੀ ਸਿੰਘ ਵੇਖ ਲਓ, ਐਂ ਕਰਕੇ ਨਾ ਐ ਮੋੜ ਡਿਆ ਵੀ ਹੁਣ ਤੋਂ ਹੀ ਹੈਂ।
ਹੂੰ ਪੂਰੀ ਓਕੇ ਰਿਪੋਰਟ ਹੈ ਕੱਟੀ।
ਹਾਂ ਹਾਂ, ਇਹ ਵੀਰ ਜੀ ਕੋ
ਤੇ ਕਿੰਨੇ ਦੀ ਦੇ ਦਈਏ?
ਇਹ ਵੀਰ ਜੀ ਕੋ ਦੇ ਦਈਏ ਜੈ ਜੀ, ਕੋਈ ਭੈਣ ਭਰਾ ਸਾਂਭਣ ਵਾਲਾ ਨਾ ਲੈ ਜੂਗਾ ਤੇ ਕੋਈ ਨਾ ਵਿਚਾਰੀ ਦੀ ਸੇਵਾ ਕਰੂਗਾ ਤੇ ਮੈਂ ਬਣ ਜੂ ਕਦੇ, ਯਾਦ ਕਰੂਗਾ ਕਦੇ।
ਹੂੰ ਯਾਦ ਕਰੂ ਕਿਤੇ ਆਪਾਂ ਨੂੰ।
ਦੇਣ ਲੈਣ ਵਾਲੀ ਗੱਲ ਹੀ ਵੀਰ ਜੀ ਕਰਦੇ ਆ।
ਹਾਂ,
ਮੁੱਲ ਕਰਦੇ ਆਪਾਂ ਸੋਲਾਂ ਹਜ਼ਾਰ ਰੁਪਈਆ,
ਅੱਛਾ
ਤੇ ਵਿੱਚੋਂ ਕੋਈ ਜੇ ਕੋਈ ਦੂਰੋਂ ਆਊਗਾ ਤੇ ਉਹਦਾ ਕੋਈ ਮਾਨਤਾਨ ਕੋਈ ਥੋੜਾ ਜਿਹਾ ਜ਼ਿਆਦਾ ਕਰ ਦਾਂਗੇ, ਤੇ ਜੇ ਕੋਈ ਲਾਗੋਂ ਆਊਗਾ ਤਾਂ ਉਹਦਾ ਥੋੜਾ ਘੱਟ ਹੀ ਹੋਣਾ ਜੀ।
ਅੱਛਾ, ਨਹੀਂ ਨਹੀਂ, ਪੰਜ ਸੌ ਸੱਤ ਸੌ ਫਿਰ ਜਿਹੜੀ ਆ।
ਜ਼ਿਆਦੇ ਵਾਲਾ ਨਹੀਂ ਕੰਮ ਹੈਗਾ, ਜ਼ਿਆਦੇ ਵਾਲਾ ਨਹੀਂ ਕੰਮ ਹੈਗਾ ਨਾ, ਇਹ ਚ ਥੋੜਾ ਹੀ ਆ।
ਵੀਰ ਜੀ, ਹਜ਼ਾਰ ਰੁਪਇਆ ਮਾਨ ਕਰ ਦਾਂਗੇ, ਜ਼ਿਆਦਾ ਵਾਲਾ ਕੰਮ ਨਹੀਂ, ਹਜ਼ਾਰ ਰੁਪਇਆ ਮਾਨ ਕਰ ਦਾਂਗੇ।
ਚੱਲ ਕੋਈ ਨਹੀਂ, ਜਾਇਜ਼ ਹੈ ਤੁਹਾਡੀ ਕੀਮਤ ਪੰਦਰਾਂ ਹਜ਼ਾਰ ਦੀ।
ਹਾਂ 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 ਕੱਟੀ ਬੜੀ ਚੰਗੀ।
ਜੈਸ ਨੋ ਕੱਟੀ ਸੱਜਣੋ ਹੋ ਜਾਊਗੀ ਤੇ ਸਤਾਇਓ ਨਾ, ਠੀਕ ਆ। ਦੂ ਹਾਂ, ਪੰਜਵੇਂ ਨੰਬਰ ਤੇ ਆ ਗਈ ਤੋਕੜ, ਹਨਾ?
ਹਾਂ ਹਾਂਜੀ ਹਾਂਜੀ, ਤੋਕੜ ਤੋਕੜ ਗਾਂ ਜੀ।
ਹੂੰ, ਕ੍ਰਾਸ ਤੋਕੜ ਐਚ ਐਫ ਵੱਡੀ ਆ।
ਹਾਂ ਹਾਂ ਹਾਂ
ਦੁੱਧ ਕਿੰਨਾ ਬਈ ਕੋਲ ਪੱਕਾ?
ਦੁੱਧ ਵੀਰ ਜੀ ਇੱਥੇ ਨੌ ਕਿਲੋ ਜੇ, ਮੈਂ ਨਾ ਨੌ ਦਾ ਮਤਲਬ ਨੌ ਹੀ ਹੋਊਗਾ, ਇਹ ਨਹੀਂ ਗਾ ਕੋਈ।
ਅੱਠ ਹੋਊ ਪੱਕਾ। ਅੱਛਾ,
ਅੱਗੇ ਵੀਰ ਆਪਣੇ ਕੋਲ ਆਨਲਾਈਨ ਸਾਰੇ ਡੰਗਰ ਮੰਗਾਉਂਦੇ ਆ, ਘੱਲੀ ਦੇ ਵੀ ਆ, ਆਹ ਤੇ ਤਗੜਿਆਂ ਹੋ ਗਏ ਹੁਣ, ਡੱਕੀਆਂ ਡੁੱਕੀਆਂ ਕਰਕੇ ਅਸੀਂ ਆਖੇ ਵੀ ਚਲੋ ਹੁਣ ਵਾਹਵਾ ਦਿਨ ਹੋ ਗਏ ਵੀਡੀਓ ਨਹੀਂ ਬਣੀ, ਬਣਾ ਲਈ ਇੱਕ।
ਆ ਆ ਨਾਲੇ ਝਾਈ ਮਾਈ ਕਰ ਲੈਂਦੀ ਆ ਹਨਾ ਗਾਈ ਨਾ ਖੁੱਲ ਗਏ, ਗਾਈ ਦੀਆਂ ਸੀਲੀਆਂ ਸੂਲੀਆਂ ਵਿਖਾ ਦਿੰਦੇ ਆ।
ਤੇ ਆ ਹਾਂਜੀ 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 ਆਹ ਗੱਲ ਜੇ। ਤੇ ਸੀਲ ਸਲਾ ਕੇ ਵੀ ਬੜੀ ਆ, ਇਹ ਕਿਸੇ ਨੇ ਵੀਰ ਨੇ ਚੋਣੀ ਹੈ ਨਾ, ਫੇਰ ਹੈਗਾ ਇਹ ਵੀ ਨਜ਼ਾਰਾ ਹੀ ਏ।
ਹਾਂ ਹਾਂ, ਇਸ ਤਰ੍ਹਾਂ ਹੀ ਹਾਏ ਹੋ ਤੁਹਾਡੀਆਂ ਗੱਲਾਂ ਲੈ ਗਈਆਂ ਨਾ, ਬਹੁਤੇ ਟ੍ਰੈਂਡ ਜੇ ਕਰਦੇ ਜੇ।
ਆ ਆਇਆ ਹੈਗਾ ਆ ਥਾਂ ਥੁਣ ਵਿਖਾ ਦਿਓ ਵੀਰ ਜੀ। ਆ ਆ ਵੇਖ ਲਓ, ਆ ਥਾਂ ਥੁਣ ਐ ਲੱਗਾ ਜੇ ਮੱਝਾਂ ਵਾਲਾ ਨੂੰ।
ਵਾਹ ਜੀ ਵਾਹ, ਸੀਲੀਆਂ ਵੇਖੋ।
ਹਾਂ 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 ਇਹ ਨਹੀਂ ਕੋਈ ਗੱਲ ਹੈਗੀ।
ਹਾਂ ਚਲੋ ਖੋਲੋ। ਲਓ ਜੀ ਸੱਜਣੋ, ਬਾਈ ਮੰਗੇ ਦੇ ਫਾਰਮ ਤੇ ਸੀਲੀਆਂ ਵਾਲੀਆਂ ਗਾਈਂ ਆਉਣ ਡੇ ਪਈਆਂ ਪੂਰੀਆਂ, ਦੂਜੀ ਗਾਈ ਨਹੀਂ ਲੈਂਦਾ ਹਨਾ।
ਹਾਂ ਹਾਂ ਨਾ ਨਾ ਲੱਤ ਵਾਲੀ ਗਾਂ ਨਹੀਂ ਲੈਣੀ ਜੀ,
ਟ੍ਰੈਂਡ 'ਚ ਆ ਗਿਆ ਬਾਈ ਮੰਗਾ ਹੁਣ ਤੇ। ਵਾਹ ਯਾਰ, ਚਲੋ ਸ਼ੁਕਰ ਹੈ।
ਕਿਰਪਾ ਮਾਲਕ ਦੀ ਹੈ ਜੀ। ਹਾਂ
ਤੀਜਾ ਸੂਆ ਹੋ ਗਈ, ਠੀਕ।
ਹਾਂ ਤੀਜਾ ਸੂਆ ਵੀਰ ਜੀ। ਹਾਂ ਹਾਂ
ਵੱਡੀ ਆ ਸੱਜਣੋ, ਦੁੱਧ ਨੌ ਕਿਲੋ ਦੱਸਦਾ, ਚੋਣ ਚਵਾ ਓਕੇ ਆ ਤੇ ਅੱਠ ਕਿਲੋ ਮੰਨ ਕੇ ਜਿਹੜਾ ਮਰਜ਼ੀ ਕੋਈ ਸੌਦਾ ਕਰ ਲਿਓ।
ਹਾਂ
ਲਓ ਜੀ, ਵੱਡੇ ਢਾਂਚੇ ਦੀ ਆ। ਲਾਇਓ ਬਾਈ ਜੀ।
ਹਾਂ ਇਹਦੇ ਵਿੱਚ ਜਿੰਨੇ ਨਾ ਅੱਸੀ ਹਜ਼ਾਰ ਲਾਉਣਾ ਨਾ, ਨੱਬੇ ਹਜ਼ਾਰ ਲਾਉਣਾ ਮੱਝ ਤੇ, ਆਹ ਅਰਮਾਨ ਨਾਲ ਨਜ਼ਾਰਾ ਜੀ।
ਹੂੰ ਆ ਹੂੰ ਅੱਛਾ, ਵਾਹ ਜੀ ਵਾਹ।
ਆਹ ਵੇਖੋ ਇੱਧਰ ਵੇਖ ਲਓ। ਹਾਂ
ਲੈ ਚਲੋ ਕਰਮ ਵਾਲੀ ਨੂੰ, ਬਹੁਤ ਸੋਹਣੀ ਆ, ਸੀਲ ਆ, ਕਿਆ ਬਾਤ ਆ।
ਕੋਈ ਗੱਲ ਕਰਨ ਵਾਲੀ ਕਿਤੇ। ਹਾਂ ਹਾਂ ਵਾਹ
ਇਹਦਾ ਵੀ ਜਾਇਜ਼ ਹੀ ਕੀਮਤ ਰਹੂਗੀ।
ਕੀਮਤ ਜਾਇਜ਼ ਹੀ ਵੀਰ ਜੀ, ਕੀਮਤ ਜਾਇਜ਼ ਹੀ,
ਹੂੰ
ਕੀਮਤ ਜਾਇਜ਼ ਹੀ।
ਲਓ ਜੀ ਸੱਜਣੋ, ਜਿਹਨੇ ਜਲ ਪਾਣੀ ਬਣਾਉਣਾ ਗਾ ਗਰਮੀ 'ਚ, ਉਹ ਲੈ ਜਾਓ, ਆਪਣੀ ਖਰੀਦਦਾਰੀ ਕਰ ਲਿਓ, ਵੈੜ ਚੰਗੀ ਜੀ। ਠੀਕ ਹੈ ਜੀ। ਇਹਦੀ ਬਾਈ ਜੀ ਕੀਮਤ ਫਿਰ?
ਇਹਦੀ ਵੀਰ ਜੀ ਕੀਮਤ ਨਿੱਕੀ ਜੀ ਆ, ਸ਼ਗਨ ਵਾਲਾ ਕੰਮ ਹੀ ਚੱਲਣ ਦਿਓ।
ਹਾਂ, ਅੱਛਾ, ਇੱਕੀ ਹਜ਼ਾਰ।
ਇੱਕੀ ਹਜ਼ਾਰ ਰੁਪਈਆ, ਇੱਕੀ ਹਜ਼ਾਰ
ਵਾਹ ਜੀ ਵਾਹ, ਇਹ ਜਿਹਨੂੰ ਸ਼ਗਨ ਪਾਉਣਾ, ਵਾਹ ਜੀ ਵਾਹ ਸੱਜਣੋ, ਇੱਕੀ ਹਜ਼ਾਰ ਦੇ ਵਿੱਚ ਖੀਰਲਾ ਪੀਸ, ਕਿਆ ਬਾਤ ਆ।
ਆ ਸ਼ਗਨ ਵਾਲਾ ਕੰਮ ਹੀ ਚੱਲਣ ਦਿਓ। ਆ ਆ ਹਾਂ ਤੇ ਮਾਨਦਾਨ ਕਰਦਾ ਵੀਰਾਂ ਦਾ, ਇਹ ਨਹੀਂ ਵੀ ਮਾਨਦਾਨ ਨਹੀਂ ਕਰਨਾ, ਮਾਨਦਾਨ ਫੁੱਲ ਹੋਊਗਾ।
ਥਾਣ ਵੇਖੋ। ਅੱਛਾ, ਵਾਹ ਜੀ ਵਾਹ।
ਹਾਂ
ਬਾਈ ਮੰਗਾ ਮਖੌਲੀ ਜਾ ਥੋੜਾ ਜਿਹਾ, ਤੇ ਕੋਈ ਗੱਲ ਨਹੀਂ, ਵੈਸੇ ਠੰਡੇ ਸੁਭਾਅ ਦਾ ਏ, ਤੇ ਮੇਲਾ ਲੁੱਟ ਲਿਓ।
ਹਾਂ ਹਾਂ ਤੇ ਬਾਕੀ ਵੀਰ ਜੀ ਆ ਭਾਰਿਆ ਗਾਣ ਤੇ ਬਾਕੀ ਬਣੂ ਬਣੂ ਬੜੀ ਸਾ ਬੜੀ ਢਿੱਲ ਢੁੱਲ ਬੜੀ ਆ।
ਸਤਿ ਸ਼੍ਰੀ ਅਕਾਲ ਜੀ। ਹੂੰ ਠੀਕ ਹੈ।
ਇੱਧਰ ਵੇਖੋ।
ਵਾਹ ਜੀ ਵਾਹ, ਬਾਨੀ ਬੜੀ ਆ ਤੇ ਹੂੰ ਭਾਲਾਂ ਪਈਆਂ।
ਹਾਂ ਕੋਈ ਗੱਲ ਨਹੀਂ। ਆ ਆ ਭਾਲ ਜੇ ਥੋੜੀ ਜੀ ਤੇ ਆ ਬਾਕੀ ਉਤਰਾ ਨਹੀਂ ਗੱਲ ਕੋਈ।
ਠੀਕ ਆ ਸੱਜਣੋ, ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।